ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਪਹਿਲੇ ਗੁਰੂ ਹਨ, ਜਿਨ੍ਹਾਂ ਦਾ ਜਨਮ 15 ਅਪ੍ਰੈਲ 1969 ਈਸਵੀ ਰਾਏ ਭੋਏ ਦੀ ਤਲਵੰਡੀ ਵਿੱਚ ਹੋਇਆ, ਜਿਸ ਨੂੰ ਨਨਕਾਣਾ ਸਾਹਿਬ ਕਹਿੰਦੇ ਹਨ, ਜੋ ਕਿ ਪਾਕਿਸਤਾਨ ਵਿੱਚ ਸਥਿਤ ਹੈ। ਆਪ ਜੀ ਦੇ ਪਿਤਾ ਦਾ ਨਾਮ ਮਹਿਤਾ ਕਾਲੂ ਅਤੇ ਮਾਤਾ ਦਾ ਨਾਮ ਤ੍ਰਿਪਤਾ ਜੀ ਸੀ। ਨਾਨਕੀ ਤੇ ਉਹਨਾਂ ਦੇ ਛੋਟੇ ਵੀਰ ਗੁਰੂ ਨਾਨਕ ਦੇਵ ਜੀ ਭੈਣ ਭਰਾ ਆਪਸ ਵਿੱਚ ਬਹੁਤ ਪਿਆਰ ਕਰਦੇ ਸਨ। ਬੇਬੇ ਨਾਨਕੀ ਜਾਣ ਗਈ ਸੀ ਕਿ ਉਸ ਦਾ ਵੀਰ ਆਮ ਬਾਲਕਾਂ ਜਿਹਾ ਨਹੀਂ ਹੈ। ਇੱਕ ਦਿਨ ਗੁਰੂ ਜੀ ਬਾਕੀ ਬਾਲਕਾਂ ਤੋਂ ਵੱਖਰੇ ਬੈਠ ਗਏ ਅਤੇ ਆਪਣੀ ਫੱਟੀ ਉੱਤੇ ਕੁਝ ਲਿਖਦੇ ਗਏ। ਜਦ ਲਿਖਤ ਪੂਰੀ ਹੋ ਗਈ ਤਾਂ ਉਸ ਨੂੰ ਬੜੇ ਗਹੁ ਨਾਲ ਪੜ੍ਹਨ ਲੱਗ ਪਏ। ਇੰਨੇ ਨੂੰ ਪਾਧਾ ਉਹਨਾਂ ਪਾਸ ਆਇਆ ਅਤੇ ਪੁੱਛਿਆ, "ਜ਼ਰਾ ਵਿਖਾਓ ਤਾਂ ਸਹੀ, ਕੀ ਲਿਖਿਆ ਹੈ?" ਜਿਉਂ-ਜਿਉਂ ਪਾਧਾ ਪੜ੍ਹਦਾ ਗਿਆ, ਹੈਰਾਨ ਹੋਈ ਜਾਂਦਾ। ਇਸ ਪੱਟੀ ਵਿੱਚ ਗੁਰਬਾਣੀ ਦੀ ਉਹ ਬੰਦਗੀ ਸੀ। ਇਸ ਤਰ੍ਹਾਂ ਦਾ ਲੇਖਾ ਲਿਖਣਾ ਸਿੱਖੀਏ ਜਿਸ ਦੀ ਰੱਬ ਦੇ ਘਰ ਵਿੱਚ ਪ੍ਰਵਾਨਗੀ ਮਿਲ ਜਾਵੇ। ਪਾਧੇ ਦੀ ਨਿਸ਼ਾ ਹੋ ਗਈ। ਗੁਰੂ ਜੀ ਉਸ ਪਾਸੋਂ ਵਿੱਦਿਆ ਪੜ੍ਹ ਕੇ ਅਤੇ ਉਸ ਨੂੰ ਆਤਮਕ ਗਿਆਨ ਦੇ ਕੇ ਉਸ ਪਾਸੋਂ ਜਾਣੋਂ ਹਟ ਗਏ। ਕੁਝ ਸਮੇਂ ਲਈ ਵਿਹਲੇ ਹੋ ਗਏ। ਉਹ ਕਿੰਨਾ ਕਿੰਨਾ ਚਿਰ ਚੁੱਪ ਕਰਕੇ ਬੈਠੇ ਰਹਿੰਦੇ ਜਾਂ ਸਾਧਾਂ ਫਕੀਰਾਂ ਨਾਲ ਵਿਚਾਰਾਂ ਕਰਦੇ ਰਹਿੰਦੇ। ਆਲੇ ਦੁਆਲੇ ਜੰਗਲ ਹੋਣ ਕਰਕੇ ਸਾਧ ਫਕੀਰ ਉੱਥੇ ਕਾਫੀ ਗਿਣਤੀ ਵਿੱਚ ਸਨ। ਕੁਝ ਸਮੇਂ ਬਾਅਦ ਮਹਿਤਾ ਕਾਲੂ ਜੀ ਨੇ ਗੁਰੂ ਜੀ ਨੂੰ ਸੰਸਕ੍ਰਿਤ ਪੜ੍ਹਨ ਲਈ ਪ੍ਰਸਿੱਧ ਵਿਦਵਾਨ ਪੰਡਤ ਬਿਰਜ ਲਾਲ ਪਾਸ ਭੇਜਿਆ। ਇੱਥੇ ਵੀ ਉਹਨਾਂ ਨੇ ਬਹੁਤ ਥੋੜ੍ਹੇ ਜਿਹੇ ਸਮੇਂ ਵਿੱਚ ਸਭ ਕੁਝ ਪੜ੍ਹ ਪੜ੍ਹਾ ਲਿਆ ਅਤੇ ਪੰਡਤ ਬਿਰਜ ਲਾਲ ਨੂੰ ਰੱਬੀ ਗਿਆਨ ਦੇ ਕੇ ਉੱਥੇ ਜਾਣਾ ਵੀ ਛੱਡ ਦਿੱਤਾ ਅਤੇ ਫਿਰ ਵਿਹਲੇ ਹੋ ਗਏ। ਉਸ ਨੇ ਗੁਰੂ ਜੀ ਅੱਗੇ ਸਿਰ ਨਿਵਾਇਆ ਅਤੇ ਆਖਿਆ ਕਿ ਤੁਸੀਂ ਦੁਨੀਆ ਵਿੱਚ ਰਹਿਣਾ ਹੈ, ਹੁਣ ਕੋਈ ਲੇਖਾ ਪੱਤਾ ਵੀ ਲਿਖ ਲਵੋ, ਤੁਹਾਡੇ ਕੰਮ ਆਵੇਗਾ। ਗੁਰੂ ਜੀ ਨੇ ਆਖਿਆ, ਮੈਨੂੰ ਉਹ ਲੇਖਾ ਪੱਤਾ ਸਿਖਾਓ ਜੋ ਰੱਬ ਦੀ ਦਰਗਾਹ ਵਿੱਚ ਕੰਮ ਆਵੇ, ਜਿੱਥੇ ਇਸ ਜੀਵਨ ਦਾ ਲੇਖਾ ਦੇਣਾ ਪੈਣਾ ਹੈ। ਹੁਣ ਉਹ ਸੰਤਾਂ ਫਕੀਰਾਂ ਨਾਲ ਵਿਚਾਰਾਂ ਕਰਦੇ ਜਾਂ ਚੁੱਪਚਾਪ ਆਪਣੇ ਕਰਤਾਰ ਦੀ ਯਾਦ ਵਿੱਚ ਜੁੜੇ ਰਹਿੰਦੇ। ਮਹਿਤਾ ਕਾਲੂ ਜੀ ਨੂੰ ਫੇਰ ਚਿੰਤਾ ਲੱਗੀ ਰਹਿੰਦੀ।
ਮਹਿਤਾ ਕਾਲੂ ਨੇ ਸੋਚਿਆ ਕਿ ਇਸ ਨੂੰ ਖੁੱਲ੍ਹੇ ਫਿਰਨ ਤੁਰਨ ਦਾ ਬਹੁਤ ਸ਼ੌਕ ਹੈ ਅਤੇ ਰੱਬ ਦੇ ਜੀਅ ਨੂੰ ਬਹੁਤ ਪਿਆਰ ਕਰਦਾ ਹੈ, ਕਿਉਂ ਨਾ ਗਊਆਂ ਮੱਝਾਂ ਇਸ ਨੂੰ ਲੈ ਦੇਵਾਂ, ਸ਼ਾਇਦ ਆਪਣੇ ਮਨਪਸੰਦ ਕਿੱਤੇ ਵਿੱਚ ਰੁੱਝ ਜਾਵੇ। ਇੱਕ ਦਿਨ ਮੱਝਾਂ ਚਾਰਨ ਗਏ, ਉੱਥੇ ਕਰਤਾਰ ਦੀ ਯਾਦ ਵਿੱਚ ਜੁੜ ਗਏ। ਗਊਆਂ ਮੱਝਾਂ ਨੇ ਇੱਕ ਜੱਟ ਦੀ ਫਸਲ ਕਾਫ਼ੀ ਉਜਾੜ ਦਿੱਤੀ। ਜੱਟ ਨੇ ਰਾਏ ਬੁਲਾਰ ਪਾਸ ਸ਼ਿਕਾਇਤ ਕੀਤੀ। ਨੁਕਸਾਨ ਦਾ ਅੰਦਾਜ਼ਾ ਲਾਉਣ ਲਈ ਰਾਏ ਬੁਲਾਰ ਨੇ ਆਪਣਾ ਬੰਦਾ ਜੱਟ ਨਾਲ ਭੇਜਿਆ। ਗੁਰੂ ਜੀ ਨੇ ਕਿਹਾ, ਮੱਝਾਂ ਪੈਲੀ ਵਿੱਚ ਪਈਆਂ ਜ਼ਰੂਰ ਸਨ, ਪਰ ਨੁਕਸਾਨ ਤਾਂ ਕੋਈ ਨਹੀਂ ਹੋਣਾ ਚਾਹੀਦਾ। ਵਾਕਿਆ ਹੀ ਉਸ ਖੇਤ ਵਿੱਚ ਨਾਲ ਦੇ ਬਾਕੀ ਖੇਤਾਂ ਨਾਲੋਂ ਫਸਲ ਚੰਗੀ ਲਹਿਲਹਾ ਰਹੀ ਸੀ। ਰਾਏ ਬੁਲਾਰ ਨੂੰ ਰਿਪੋਰਟ ਮਿਲੀ ਤਾਂ ਬਹੁਤ ਖੁਸ਼ ਹੋਇਆ। ਉਸ ਨੇ ਗੁਰੂ ਜੀ ਦੀ ਵਿੱਦਿਆ ਸੰਬੰਧੀ ਗੱਲਾਂ ਪਹਿਲਾਂ ਹੀ ਸੁਣੀਆਂ ਹੋਈਆਂ ਸਨ। ਉਸ ਨੂੰ ਯਕੀਨ ਹੋ ਗਿਆ ਕਿ ਇਹ ਕੋਈ ਮਹਾਨ ਆਤਮਾ ਹੈ ਜਿਸ ਨੇ ਉਸ ਦੇ ਪਿੰਡ ਵਿੱਚ ਜਨਮ ਲਿਆ ਹੈ। ਉਸ ਨੇ ਖੁਦਾ ਦਾ ਲੱਖ ਲੱਖ ਸ਼ੁਕਰ ਕੀਤਾ। ਜੱਟ ਨੇ ਵੀ ਕਹਿ ਦਿੱਤਾ, ਇਹ ਕੋਈ ਵੱਡੀ ਅਜ਼ਮਤ ਵਾਲਾ ਹੈ ਜੋ ਹਰ ਵਕਤ ਸਿਆਣੀਆਂ ਗੱਲਾਂ ਕਰਦਾ ਹੈ। ਇੱਕ ਵਾਰ ਗੁਰੂ ਜੀ ਇੱਕ ਰੁੱਖ ਥੱਲੇ ਸੁੱਤੇ ਪਏ ਸਨ। ਰਾਏ ਬੁਲਾਰ ਉਸ ਰਸਤੇ ਲੰਘ ਰਹੇ ਸਨ ਤਾਂ ਕੀ ਵੇਖਦੇ ਹਨ ਕਿ ਸਾਰੇ ਰੁੱਖਾਂ ਦੀਆਂ ਛਾਵਾਂ ਢਲ ਗਈਆਂ ਹਨ, ਪਰ ਜਿਸ ਰੁੱਖ ਥੱਲੇ ਨਾਨਕ ਦੇਵ ਜੀ ਸੁੱਤੇ ਪਏ ਹੋਏ ਹਨ, ਉਸ ਦੀ ਛਾਂ ਉਹਨਾਂ ਦੇ ਉੱਤੇ ਹੀ ਟਿਕੀ ਹੋਈ ਹੈ ਕਿ ਉਹਨਾਂ ਉੱਤੇ ਧੁੱਪ ਨਾ ਆ ਜਾਵੇ। ਇਹ ਚਮਤਕਾਰ ਵੇਖਦੇ ਰਾਏ ਬੁਲਾਰ ਬਹੁਤ ਹੈਰਾਨ ਹੋਇਆ। ਥੋੜ੍ਹੇ ਦਿਨਾਂ ਬਾਅਦ ਇੱਕ ਵਾਰ ਫੇਰ ਰਾਏ ਬੁਲਾਰ ਨੇ ਇੱਕ ਹੋਰ ਕੌਤਕ ਵੇਖਿਆ। ਗੁਰੂ ਜੀ ਘੂਕ ਸੁੱਤੇ ਪਏ ਹੋਏ ਸਨ ਅਤੇ ਆਲੇ ਦੁਆਲੇ ਗਊਆਂ ਮੱਝਾਂ ਬੈਠੀਆਂ ਹੋਈਆਂ ਹਨ। ਉਹਨਾਂ ਦੇ ਮੁਖੜੇ ਨੂੰ ਧੁੱਪ ਤੋਂ ਬਚਾਉਣ ਲਈ ਇੱਕ ਫਨੀਅਰ ਸੱਪ ਫੰਨ ਖਿਲਾਰੀ ਬੈਠਾ ਹੈ। ਰਾਏ ਬੁਲਾਰ ਨੇ ਵੇਖ ਕੇ ਘਬਰਾਇਆ ਕਿ ਕਿਧਰੇ ਸੱਪ ਨੇ ਡੱਸ ਨਾ ਦਿੱਤਾ ਹੋਵੇ। ਪਰ ਜਦੋਂ ਨੇੜੇ ਆਇਆ ਤਾਂ ਉਸ ਦੀ ਘੋੜੀ ਦੀ ਟਾਪ ਸੁਣ ਕੇ ਫਨੀਅਰ ਆਪਣੀ ਫੰਨ ਫਲੈਟ ਕੇ ਛਪਨ ਹੋ ਗਿਆ ਅਤੇ ਗੁਰੂ ਜੀ ਉੱਠ ਕੇ ਮੁਸਕਰਾਉਣ ਲੱਗੇ। ਰਾਏ ਬੁਲਾਰ ਨੇ ਘੋੜੀ ਤੋਂ ਉਤਰ ਕੇ ਪਹਿਲਾਂ ਨਾਨਕ ਜੀ ਨੂੰ ਸਿਜਦਾ ਕੀਤਾ ਅਤੇ ਫਿਰ ਘੁੱਟ ਕੇ ਛਾਤੀ ਨਾਲ ਲਾਇਆ ਅਤੇ ਉਸ ਦਿਨ ਤੋਂ ਪੱਕਾ ਸ਼ਰਧਾਲੂ ਬਣ ਗਿਆ। ਰਾਏ ਬੁਲਾਰ ਨੇ ਗੁਰੂ ਜੀ ਦੇ ਜਨਮ ਸਥਾਨ ਨੂੰ ਧਰਮ ਸਥਾਨ ਬਣਾ ਦਿੱਤਾ। ਮਹਿਤਾ ਕਾਲੂ ਜੀ ਨੂੰ ਹੋਰ ਹਵੇਲੀ ਉਸਾਰ ਦਿੱਤੀ। ਉਹ ਗੁਰੂ ਜੀ ਦੇ ਜਨਮ ਦਿਨ ਤੇ ਲੰਗਰ ਲਾਉਂਦਾ ਅਤੇ ਤੋਪਾਂ ਦੀ ਸਲਾਮੀ ਦਿੰਦਾ। ਕਾਗਜ਼ਾਂ ਵਿੱਚ ਪਿੰਡ ਦਾ ਨਾਂ ਵੀ ਨਨਕਾਣਾ ਸਾਹਿਬ ਕਰ ਦਿੱਤਾ ਗਿਆ।
1499 ਈਸਵੀ ਵਿੱਚ ਰੋਜ਼ ਦੀ ਤਰ੍ਹਾਂ ਇੱਕ ਦਿਨ ਤੜਕੇ ਵੇਈਂ 'ਚ ਟੁੱਬੀ ਲਾਈ ਅਤੇ ਐਸੇ ਅਕਾਲ ਪੁਰਖ ਨਾਲ ਜੁੜੇ ਕਿ ਅਲੋਪ ਹੋ ਗਏ। ਸਾਰੇ ਰੌਲਾ ਪੈ ਗਿਆ ਕਿ ਨਾਨਕ ਜੀ ਡੁੱਬ ਗਏ ਹਨ। ਪਰ ਬੇਬੇ ਨਾਨਕੀ ਦੇ ਬਚਨ ਸਨ, ਮੇਰਾ ਵੀਰ ਡੁੱਬ ਨਹੀਂ ਸਕਦਾ, ਉਹ ਤਾਂ ਡੁੱਬਦਿਆਂ ਨੂੰ ਤਾਰਨ ਆਇਆ ਹੈ। ਨਾਨਕ ਦੇਵ ਜੀ ਨੇ ਨਾਮ ਜਪੋ, ਕਿਰਤ ਕਰੋ, ਵੰਡ ਛਕੋ ਦਾ ਸੰਦੇਸ਼ ਦਿੱਤਾ ਸੀ। ਉਹਨਾਂ ਦੇ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਿਲ ਹਨ, ਜਿਨ੍ਹਾਂ ਵਿੱਚ ਜਪਜੀ ਸਾਹਿਬ, ਆਸਾ ਦੀ ਵਾਰ ਅਤੇ ਪ੍ਰਮੁੱਖ ਰਚਨਾਵਾਂ ਸ਼ਾਮਿਲ ਹਨ। ਸਿੱਖ ਧਰਮ ਦੇ ਅਨੁਸਾਰ ਗੁਰੂ ਨਾਨਕ ਦੇਵ ਜੀ ਦੀ ਪਵਿੱਤਰਤਾ ਅਤੇ ਧਾਰਮਿਕ ਅਧਿਕਾਰ ਦੀ ਭਾਵਨਾ ਉਹਨਾਂ ਤੋਂ ਬਾਅਦ ਸਾਰੇ ਗੁਰੂਆਂ ਵਿੱਚ ਆਈ। ਪਰਮਾਤਮਾ ਦਾ ਸਿਮਰਨ ਕਰੋ ਅਤੇ ਉਸ ਨੂੰ ਯਾਦ ਰੱਖੋ, ਹੱਕ ਹਲਾਲ ਦੀ ਕਮਾਈ ਕਰੋ, ਇਮਾਨਦਾਰੀ ਅਤੇ ਮਿਹਨਤ ਨਾਲ ਰੋਜੀ ਰੋਟੀ ਕਮਾਉਣ ਦਾ ਉਪਦੇਸ਼ ਦਿੱਤਾ। ਆਪਣੀ ਕਮਾਈ ਵਿੱਚੋਂ ਲੋੜਵੰਦਾਂ ਨਾਲ ਵੰਡ ਕੇ ਛਕੋ, ਦੂਜਿਆਂ ਦੀ ਮਦਦ ਕਰਨਾ ਇਹ ਸਹੀ ਜੀਵਨ ਦਾ ਹਿੱਸਾ ਹੈ। ਗੁਰੂ ਜੀ ਨੇ ਦਿਖਾਵੇ ਵਾਲੇ ਧਾਰਮਿਕ ਰਸਮਾਂ ਅਤੇ ਕਰਮ ਕਾਂਡਾਂ ਨੂੰ ਰੱਦ ਕੀਤਾ, ਲੋਕਾਂ ਦੇ ਅੰਧ ਵਿਸ਼ਵਾਸ ਨੂੰ ਤੋੜਿਆ। ਗੁਰੂ ਜੀ ਦੀ ਆਪਣੀ ਬਾਣੀ ਤੋਂ, ਭਾਈ ਗੁਰਦਾਸ ਜੀ ਦੀ ਰਚਨਾ ਅਤੇ ਪੁਰਾਤਨ ਜਨਮ ਸਾਖੀ ਤੋਂ ਇਹ ਪਤਾ ਲੱਗਦਾ ਹੈ ਕਿ ਗੁਰੂ ਜੀ ਇਕਾਂਤ ਵਿੱਚ ਬੈਠੇ ਕਰਤਾਰ ਦੇ ਧਿਆਨ ਵਿੱਚ ਜੁੜ ਗਏ। ਉਹਨਾਂ ਦੀ ਆਤਮਾ ਸੱਚਖੰਡ ਪੁੱਜੀ। ਉੱਥੇ ਆਪ ਨੂੰ ਹੁਕਮ ਹੋਇਆ ਕਿ ਇਸ ਤਰ੍ਹਾਂ ਇੱਕ ਥਾਂ ਬਹਿ ਕੇ ਸੱਚ ਧਰਮ ਦਾ ਉਪਦੇਸ਼ ਕਰਨਾ ਕਾਫੀ ਨਹੀਂ, ਇਸ ਉਪਦੇਸ਼ ਦੀ ਸਾਰੀ ਦੁਨੀਆ ਨੂੰ ਲੋੜ ਹੈ। ਸਾਰੀ ਪ੍ਰਿਥਵੀ ਝੂਠ, ਸ਼ਰੀਕੇ, ਫੁੱਟ, ਵੈਰ, ਵਿਰੋਧ, ਈਰਖਾ, ਕ੍ਰੋਧ, ਹੰਕਾਰ ਅਤੇ ਪਾਪਾਂ ਦੇ ਭਾਂਬੜਾਂ ਵਿੱਚ ਬਲ ਸੜ ਰਹੀ ਹੈ। ਇਸ ਨੂੰ ਨਾਮ ਅੰਮ੍ਰਿਤ ਦਾ ਛੱਟਾ ਦੇ ਕੇ ਠਾਰੋ, ਸ਼ਾਂਤ ਕਰੋ ਅਤੇ ਸੰਸਾਰੀ ਜੀਵਾਂ ਨੂੰ ਸੱਚੇ ਧਰਮ ਵਾਲੀ ਏਕਤਾ, ਪਿਆਰ, ਪਰਉਪਕਾਰ ਵਾਲੀ ਸੱਚੀ ਸਮੁੱਚੀ ਰਹਿਣੀ ਦੀ ਜਾਚ ਸਿਖਾਓ। ਕੇਵਲ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਵੱਖ-ਵੱਖ ਸਿਰਲੇਖਾਂ ਹੇਠ ਅੰਕਿਤ ਕਰਕੇ ਉਹਨਾਂ ਦੇ ਧਾਰਮਿਕ, ਸਦਾਚਾਰਕ, ਭਾਈਚਾਰਕ ਅਤੇ ਨੈਤਿਕ ਵਿਚਾਰਾਂ ਅਤੇ ਸਿਧਾਂਤਾਂ ਨੂੰ ਪ੍ਰਗਟ ਕਰਨ ਦਾ ਯਤਨ ਕੀਤਾ ਗਿਆ ਹੈ। ਜਿਸ ਸਮਾਜ ਦੀ ਉਹਨਾਂ ਨੀਂਹ ਰੱਖੀ, ਉਹਨਾਂ ਦੀ ਰੋਜ਼ ਦੀ ਅਰਦਾਸ ਇਹਨਾਂ ਸ਼ਬਦਾਂ ਨਾਲ ਅੰਤ ਹੁੰਦੀ ਹੈ: ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। Waheguru ji ਕਾ ਖਾਲਸਾ, waheguru ji ਕੀ ਫਤਿਹ।